ਜ਼ਿਲ੍ਹਾ ਤੇ ਸੈਸ਼ਨ ਜੱਜ ਵੱਲੋਂ ਜ਼ਿਲ੍ਹਾ ਪ੍ਰਬੰਧਕ ਕੰਪਲੈਕਸ ਵਿਖੇ ‘ਗੁੱਡ ਸ਼ੱਕਰ’ ਕੈਫੇ ਦਾ ਕੀਤਾ ਉਦਘਾਟਨ। ਪ੍ਰਬੰਧਕੀ ਕੰਪਲੈਕਸ ’ਚ ਆਉਣ ਵਾਲੇ ਆਮ ਲੋਕਾਂ ਸਮੇਤ ਅਧਿਕਾਰੀਆਂ ਤੇ ਕਰਮਚਾਰੀਆਂ ਨੂੰ ਮਿਆਰੀ ਫੂਡ, ਚਾਹ, ਕੌਫੀ, ਸਨੈਕਸ ਮੁਹੱਈਆ ਕਰਵਾਉਣ ਲਈ ਕੈਫੇ ਦੀ ਕੀਤੀ ਸ਼ੁਰੂਆਤ। ਜ਼ਿਲ੍ਹਾ ਪ੍ਰਸ਼ਾਸਨ ਦੇ ਨਿਰੰਤਰ ਉਪਰਾਲੇ ਸਦਕਾ ਪ੍ਰਬੰਧਕੀ ਕੰਪਲੈਕਸ ’ਚ ਆਉਣ ਵਾਲੇ ਲੋਕਾਂ ਅਤੇ ਵੱਖ ਵੱਖ ਵਿਭਾਗਾਂ ਦੇ ਸਰਕਾਰੀ ਅਧਿਕਾਰੀਆਂ/ਕਰਮਚਾਰੀਆਂ ਨੂੰ ਗੁਣਵੱਤਾ ਅਤੇ ਮਿਆਰੀ ਫੂਡ, ਚਾਹ, ਕੌਫੀ, ਸਨੈਕਸ ਆਦਿ ਮੁਹੱਈਆ ਕਰਵਾਉਣ ਲਈ ‘ਗੁੱਡ ਸ਼ੱਕਰ’ ਕੈਫੇ ਬਣਾਇਆ ਗਿਆ ਹੈ। ਕੈਫੇ ਦਾ ਰਸਮੀ ਉਦਘਾਟਨ ਜ਼ਿਲ੍ਹਾ ਤੇ ਸੈਸ਼ਨ ਜੱਜ ਐਚ ਐਸ ਗਰੇਵਾਲ ਨੇ ਕੀਤਾ। ਉਨ੍ਹਾਂ ਨਾਲ ਵਿਸ਼ੇਸ਼ ਤੌਰ ’ਤੇ ਡਿਪਟੀ ਕਮਿਸ਼ਨਰ ਸ੍ਰੀ ਪਰਮਵੀਰ ਸਿੰਘ ਅਤੇ ਐਸਐਸਪੀ ਡਾ. ਨਾਨਕ ਸਿੰਘ ਵੀ ਮੌਜੂਦ ਸਨ। ਉਨ੍ਹਾਂ ਕਿਹਾ ਕਿ ਜ਼ਿਲ੍ਹਾ ਪ੍ਰਸ਼ਾਸਨ ਦੀ ਕੋਸ਼ਿਸ਼ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਜਿਹੜੀਆਂ ਸਾਂਝੀਆਂ ਤੇ ਵਧੀਆ ਥਾਵਾਂ ਬਣਾਈਆਂ ਜਾ ਸਕਣ। ਉਨ੍ਹਾਂ ਕਿਹਾ ਕਿ ਇਸੇ ਤਰ੍ਹਾਂ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਨਜ਼ਦੀਕ ਸੈਂਟਰਲ ਪਾਰਕ ਅਤੇ ਮਾਨਸਾ ਖੁਰਦ ਵਿਖੇ ਲਾਇਬ੍ਰੇਰੀਆਂ ਬਣਾਈਆਂ ਜਾ ਰਹੀਆਂ ਹਨ, ਜਿੱਥੇ ਵਿਦਿਆਰਥੀਆਂ ਨੂੰ ਲੋੜੀਂਦੀਆਂ ਕਿਤਾਬਾਂ ਅਤੇ ਸਾਹਿਤ ਪੜ੍ਹਨ ਲਈ ਮੁਹੱਈਆ ਕਰਵਾਇਆ ਜਾਵੇਗਾ।
ਦੇਖੋ, ਮੈਂ ਮੈਨੂੰ ਲਗਭਗ ਦਸ ਸਾਲ ਹੋਣ ਨੂੰ ਆਏ ਸਰਵਿਸ ਦੇ ਵਿੱਚ। ਇਹ ਮੈਂ ਦੇਖਿਆ ਕਿ ਸਰਕਾਰੀ ਬਿਲਡਿੰਗਾਂ ਦੇ ਵਿੱਚ ਹਮੇਸ਼ਾ ਸਰਕਾਰੀ ਦਫ਼ਤਰਾਂ ਦੇ ਵਿੱਚ ਚੰਗੀ ਕੈਂਟੀਨਸ ਨਹੀਂ ਹੁੰਦੀ, ਚੰਗੇ ਕੈਫੇ ਨਹੀਂ ਹੁੰਦੇ, ਚੰਗੇ ਖਾਣ ਦੀ ਜਗ੍ਹਾ ਨਹੀਂ ਹੁੰਦੀ। ਬਟ ਪ੍ਰਾਈਵੇਟ ਸੈਕਟਰ ਦੇ ਵਿੱਚ ਤੁਸੀਂ ਦੇਖੋਗੇ, ਐਪਲ ਹੈ, ਗੂਗਲ ਹੈ, ਬੜੀ ਬੜੀ ਬਿਜ਼ਨਸ ਕੰਪਨੀ ਹੈ, ਉਹ ਕਿਤੇ ਨਾ ਕਿਤੇ ਜਗ੍ਹਾ ਪ੍ਰੋਵਾਈਡ ਕਰਦੀ ਹੈ ਜਿੱਥੇ ਲੋਕ ਰਿਲੈਕਸ ਕਰ ਸਕਣ। ਇੰਨਾ ਮਿਹਨਤ ਕਰਦੀ ਹੈ ਸਾਡੀ ਟੀਮ, ਸਾਡੇ EMPLOYEES ਮਿਹਨਤ ਕਰਦੇ ਨੇ। ਇੱਕ ਜਗ੍ਹਾ ਚਾਹੀਦੀ ਹੈ ਜਿੱਥੇ ਚੰਗਾ ਖਾਣਾ ਉਹਨਾਂ ਨੂੰ ਮਿਲੇ, ਚੰਗੇ ਸਨੈਕਸ ਉਹਨਾਂ ਨੂੰ ਮਿਲਣ ਅਤੇ ਚੰਗਾ ਇੱਕ ਇੱਕ ਦੂਜੇ ਦੇ ਨਾਲ ਕਨਵਰਸੇਸ਼ਨ ਕਰਨ ਦਾ ਜਾਂ ਸੋਸ਼ਲਾਈਜੇਸ਼ਨ ਕਰਨ ਦਾ ਜਗ੍ਹਾ ਮਿਲੇ। ਇਸ ਲੜੀ ਦੇ ਤਹਿਤ ਆਪਾਂ ਇਹ ਕੈਫੇ ਬਣਵਾਇਆ ਅਤੇ ਕੈਫੇ ਨੂੰ ਕੋਸ਼ਿਸ਼ ਕੀਤੀ ਗਈ ਹੈ ਕਿ ਬੜਾ ਸੁੰਦਰ ਮਾਡਰਨ ਸਟੈਂਡਰਡਸ ਦੇ ਹਿਸਾਬ ਨਾਲ ਬਣਾਈਏ ਤਾਂ ਕਿ ਲੋਕਾਂ ਨੂੰ ਵੀ ਚੰਗਾ ਲੱਗੇ ਸਰਕਾਰੀ ਦਫ਼ਤਰ ਦੇ ਵਿੱਚ ਆ ਕੇ। ਤੁਸੀਂ ਦੇਖਿਆ ਹੋਣਾ ਕਿ ਆਪਾਂ ਆਫਿਸ ਦੇ ਵਿੱਚ ਵੀ ਇਹੀ ਕਿ ਲੋਕਾਂ ਨੂੰ ਇਨਵਾਈਟਿਡ ਮਹਿਸੂਸ ਹੋਵੇ, ਲੋਕਾਂ ਨੂੰ ਇਹ ਨਾ ਲੱਗੇ ਕਿ ਸਰਕਾਰੀ ਦਫ਼ਤਰ ਤਾਂ ਗੰਦੇ ਦੀਵਾਰਾਂ ਹੁੰਦੀਆਂ, ਖਰਾਬ ਬਾਥਰੂਮ ਹੁੰਦੇ। ਤਾਂ ਉਸ ਲੜੀ ਦੇ ਤਹਿਤ ਇਹ ਬਿਊਟੀਫਿਕੇਸ਼ਨ ਕਰਨ ਦੀ ਆਪਾਂ ਕੋਸ਼ਿਸ਼ ਕੀਤੀ ਹੈ।
ਮਾਨਸਾ ਜ਼ਿਲ੍ਹੇ ਨੂੰ ਪਛੜਿਆ ਇਲਾਕਾ ਕਿਹਾ ਜਾਂਦਾ ਸਰ, ਬਹੁਤ ਵੱਡੀ ਇੱਕ ਜਿਹੜੀ ਪਹਿਲ ਕਦਮੀ ਕੀਤੀ ਗਈ ਹੈ ਪੂਰੇ ਪੰਜਾਬ ਦੇ ਵਿੱਚੋਂ, ਕੀ ਕਹੋਗੇ?
ਦੇਖੋ, ਮਾਨਸਾ ਸ਼ਹਿਰ ਦੇ ਵਿੱਚ ਤੁਸੀਂ ਓਵਰਆਲ ਦੇਖੋਗੇ ਤਾਂ ਬਹੁਤ ਐਸੀ ਜਗ੍ਹਾ ਨਹੀਂ ਹੈ ਜਿੱਥੇ ਲੋਕ ਵੀ ਜਾ ਕੇ ਸੋਸ਼ਲਾਈਜ਼ ਕਰ ਸਕਣ। ਨਾ ਇੱਥੇ ਕਲੱਬਸ ਨੇ, ਨਾ ਸਪੋਰਟਸ ਕਲੱਬ ਹੈ, ਨਾ ਕੁਛ ਹੈ। ਤਾਂ ਸਾਡੀ ਕੋਸ਼ਿਸ਼ ਇਹ ਰਹਿੰਦੀ ਹੈ ਕਿ ਜਿੰਨੀ ਜ਼ਿਆਦਾ ਤੋਂ ਜ਼ਿਆਦਾ ਸਾਂਝੀ ਜਗ੍ਹਾ ਐਸੀ ਬਣ ਸਕੇ ਜਿੱਥੇ ਕੁੜੀਆਂ, ਮੁੰਡੇ, ਬਜ਼ੁਰਗ, ਔਰਤਾਂ, ਹਰ ਵਰਗ ਤੋਂ ਲੋਕ ਆ ਕੇ ਇੱਥੇ ਇੱਕ ਦੂਜੇ ਦੇ ਨਾਲ ਸੋਸ਼ਲਾਈਜ਼ ਕਰ ਸਕਣ। ਇੱਥੇ ਇਹ ਵੀ ਕੀਤਾ ਗਿਆ ਕਿ ਜੇ ਤੁਹਾਨੂੰ ਮਾਰਕੀਟ ਦੇ ਵਿੱਚ ਦੋ ਸੌ ਰੁਪਏ ਦੀ ਕੌਫੀ ਮਿਲਦੀ ਹੈ, ਇੱਥੇ ਆਪਾਂ ਕੋਸ਼ਿਸ਼ ਕਰਾਂਗੇ ਕਿ ਸਸਤੀ ਮਿਲੇ। ਐਂਡ ਪਬਲਿਕ ਵੀ ਇੱਥੇ ਇਨਵਾਈਟਡ ਹੈ ਕਿ ਆ ਕੇ ਦੇਖੇ। ਸੋਹਣਾ ਕੈਫੇ ਹੈ। ਸਾਹਮਣੇ ਇੱਕ ਹੋਰ ਆਪਾਂ ਇੱਥੇ ਵੱਡੀ ਲਾਇਬ੍ਰੇਰੀ ਬਣਾ ਰਹੇ ਹਾਂ, ਤਿੰਨ ਲਗਭਗ ਲਾਇਬ੍ਰੇਰੀ ਬਣਾ ਰਹੇ ਹਾਂ ਆਪਾਂ, ਸੈਂਟਰਲ ਪਾਰਕ ਦੇ ਵਿੱਚ ਵੀ, ਇੱਥੇ ਵੀ, ਇੱਕ ਮਾਨਸਾ ਖੁਰਦ ਦੇ ਵਿੱਚ ਵੀ। ਅਤੇ ਸਾਡੀ ਕੋਸ਼ਿਸ਼ ਹੈ ਕਿ ਜਿੰਨੇ ਲਿਮਿਟਿਡ ਸਾਡੇ ਕੋਲ ਸੰਸਾਧਨ ਨੇ, ਉਹਦੇ ਵਿੱਚ ਐਸੀ ਕਾਮਨ ਪਲੇਸਿਸ ਜਿੱਥੇ ਲੋਕ ਹੈਂਗ ਆਊਟ ਕਰ ਸਕਣ, ਲੋਕ ਸੋਸ਼ਲਾਈਜ਼ ਕਰ ਸਕਣ, ਉੱਥੇ ਬਣਾਉਣ ਦੀ ਕੋਸ਼ਿਸ਼ ਕੀਤੀ।
ਸਰ, ਟਾਈਮਿੰਗ ਕੀ ਰਹਿਣੀ ਹੈ ਜੀ?
ਟਾਈਮਿੰਗ ਤਾਂ ਆਫਿਸ ਟਾਈਮਿੰਗ ਰੱਖਾਂਗੇ ਸ਼ੁਰੂ ਸ਼ੁਰੂ ਦੇ ਵਿੱਚ। ਜੇ ਰਿਸਪੌਂਸ ਚੰਗਾ ਮਿਲਿਆ, ਜੇ ਲੋਕਾਂ ਨੂੰ ਪਸੰਦ ਆਇਆ, ਤੇ ਟਾਈਮਿੰਗ ਐਕਸਟੈਂਡ ਵੀ ਕਰ ਸਕਦੇ ਹਾਂ।
ਸਰ, ਇਹਨੂੰ ਪ੍ਰਸ਼ਾਸਨ ਵੱਲੋਂ ਦੇਖਿਆ ਜਾਏਗਾ ਜਾਂ ਇਹਨੂੰ ਠੇਕੇ ਤੇ ਦਿੱਤੀ ਜਾਏਗੀ?
ਇਸ ਨੂੰ ਬਣਾਇਆ ਤਾਂ ਦੇਖੋ, ਤੁਸੀਂ ਦੇਖਿਆ ਹੋਣਾ ਕਿ ਜਦੋਂ ਆਪਾਂ ਠੇਕੇ ਤੇ ਦੇ ਦਿੰਦੇ, ਇੱਕ ਪ੍ਰੋਬਲਮ ਰਹਿੰਦੀ ਹੈ ਕਿ ਠੇਕੇ ਤੇ ਆਪਾਂ ਇੱਕ ਸਾਲ ਵਾਸਤੇ ਦਿੰਦੇ ਹੈ, ਤਾਂ ਜਿਹੜਾ ਠੇਕੇਦਾਰ ਹੈ ਉਹ ਇਨਵੈਸਟ ਨਹੀਂ ਕਰਦਾ ਕਦੇ। ਉਹ ਇੰਨੀ ਬਿਲਡਿੰਗ ਦੇ ਵਿੱਚ ਇਹ ਨਹੀਂ ਕਰੂਗਾ ਕਿ ਮੈਂ ਪੰਦਰਾਂ ਲੱਖ ਰੁਪਏ ਲਾ ਦਾਂ, ਜਦੋਂ ਉਸਨੇ ਦੋ ਲੱਖ ਦੀ, ਤਿੰਨ ਲੱਖ ਦੀ ਠੇਕੇ ਤੇ ਲਿੱਤੀ ਹੋਣੀ। ਤਾਂ ਕੋਸ਼ਿਸ਼ ਕੀਤੀ ਗਈ ਹੈ ਕਿ ਆਪਾਂ ਇਨਫਰਾਸਟਰਕਚਰ, ਜਿਸ ਨੂੰ ਕਹਿੰਦੇ ਬਿਲਡਿੰਗ, ਉਹਦਾ ਅੰਦਰ ਦਾ ਸਮਾਨ ਆਪਾਂ ਬਣਵਾਈਏ ਤੇ ਉਸ ਤੋਂ ਬਾਅਦ ਠੇਕੇਦਾਰ ਉਸ ਨੂੰ ਆਪਰੇਟ ਕਰੇ। ਤੋ ਉਹੀ ਆਪਾਂ ਮਾਡਲ ਫੋਲੋ ਕੀਤਾ ਤੇ ਤਿੰਨ ਚਾਰ ਮੁੰਡਿਆਂ ਨੂੰ, ਕੁੜੀਆਂ ਨੂੰ ਆਪਾਂ ਕੋਸ਼ਿਸ਼ ਕੀਤੀ ਹੈ ਕਿ ਇੱਥੇ ਨੌਕਰੀ ਤੇ ਰੱਖਿਆ ਜਾਵੇ, ਉਹਨਾਂ ਨੂੰ ਰੋਜ਼ਗਾਰ ਮਿਲੇ। ਇਹ ਰੋਜ਼ਗਾਰ ਦੇ ਅਵਸਰ ਵੀ ਪੈਦਾ ਕਰਦਾ ਹੈ ਕੋਈ ਵੀ ਇਸ ਤਰੀਕੇ ਦਾ ਇਨੀਸ਼ੀਏਟਿਵ।
ਠੀਕ ਹੈ ਸਰ, thank you.
ਆਜੋ ਅੱਗੇ ਆਜੋ। ਆਜੋ ਸਰ, ਆਜੋ। Thank you. ਵਧਾਈਆਂ ਸਰ ਤੁਹਾਨੂੰ ਨਵਾਂ।
ਠੀਕ ਹੈ ਜੀ। ਪ੍ਰਧਾਨ ਸਾਹਿਬ, ਤੁਸੀਂ, ਸੁਪਰਡੈਂਟ ਸਾਹਿਬ ਆ ਜਾਓ ਸਾਰੇ, have a chair. ਆਪ ਵੀ ਸਾਰੇ ਬੈਠੋ। ਜੱਜ ਸਾਹਿਬ।
ਹਾਂ, ਬਸ ਗੱਲ ਹੈ, ਇਹਨਾਂ ਨੂੰ ਕਿਹੜਾ ਦੇਖਣਾ ਵੀ ਇਹਨਾਂ ਨੂੰ।